ਇਹਨਾਂ ਦੇ ਬੇਟਿਆਂ ਦਾ ਸਰ ਆਪਸ 'ਚ ਸੀ। So she gave in good interest ਕਿ ਠੀਕ ਹੈ ਜੀ, ਬੇਟੇ ਨਾਲ ਨੋਟ ਕਰ। She not run for 25,000. It is the harassment ਕਿ ਸਰ ਸਵੇਰ ਤੋਂ ਲੈ ਕੇ ਸ਼ਾਮ ਤੱਕ she was waiting.
ਚਲੋ ਅੱਜ ਉਹ 30 ਦੇ ਤਾਂ ਲੈ ਹੀ ਲਓ, ਉਹ ਅੱਗੇ ਵਾਲਾ ਵੀ ਸਕੋਪ ਨਾ ਰੱਖੋ।
ਨਹੀਂ ਸਰ, ਸਕੋਪ ਵੀ, ਸਕੋਪ ਇਹਨਾਂ ਦਾ ਆਪਸ 'ਚ ਬਿਲਕੁਲ ਨਹੀਂ ਸੀ ਸਰ।
Because the moral character.
3 years ਨਾਨਾ ਜੀ ਹਲੇ ਵੀ ਉੱਥੇ ਹੀ ਹੈ।
ਅੱਛਾ ਜੀ, ਨਹੀਂ, ਚੈੱਕ ਕਿਹੜੀ ਤਰੀਕ ਦਾ ਜੀ, ਕਦੋਂ ਦਾ?
ਸਰ, 2021 ਦਾ ਚੈੱਕ ਅਮਾਉਂਟ ਹੈ ਸਰ, ਤੇ 4-5 ਸਾਲ ਬਾਅਦ ਤੇ ਆਪਾਂ ਜੋ ਟਾਈਮ ਲੀਵਰੇਜ ਮੰਗਦਾ ਹੈ, ਕਿਉਂਕਿ ਇਹਨਾਂ ਨੂੰ ਮੈਂ ਆਪਾਂ ਸਮਝਾਇਆ ਸੀ ਥੱਲੇ ਦੀ ਕੋਰਟ ਵਿੱਚ ਕਿ ਥੋੜਾ ਥੋੜਾ ਅਮਾਉਂਟ।
ਜਦੋਂ ਤੋਂ ਚੈੱਕ ਡਿਸਆਨਰ ਹੋਇਆ, ਕੁਝ ਨਹੀਂ ਦਿੱਤਾ ਤੁਸੀਂ?
So he's convinced ਕਿ ਮੈਂ ਦੇ ਨਹੀਂ ਰਿਹਾ, but he needs time. So she's asking for some. ਹਾਂਜੀ, ਟਾਈਮ ਲਿਆ ਹੈ 3 ਮੰਥਸ ਦਾ ਵੀ ਮੈਂ ਐਟਲੀਸਟ।
ਖੱਜਲ ਹੋ ਕੇ ਚਲੇ ਜਾਂਦੇ ਹੋ, ਸਵੇਰੇ ਆ ਕੇ ਬਹਿ ਜਾਂਦੇ ਹੋ, ਬੱਸ ਤੇ ਕਿਰਾਇਆ ਲਾਉਂਦੇ, ਗੱਡੀਆਂ ਦੇ ਤੇਲ ਫੂਕਦੇ ਹੋ, ਆ ਕੇ ਬਹਿੰਦੇ ਹੋ, ਬਹਿ ਕੇ ਚਲੇ ਜਾਂਦੇ ਹੋ, ਕੀ ਹਾਲ ਹੁੰਦਾ?
ਨਾਲੇ ਬੇਟੀ ਤੁਹਾਨੂੰ ਅੱਜ ਜਿਹੜਾ ਐਫਡੀ ਕਰਾਊਗਾ, ਉਹਦਾ ਇੰਟਰਸਟ ਤੁਹਾਨੂੰ ਆਊਗਾ, ਉਹ ਤੁਸੀਂ ਇੰਟਰਸਟ ਹੋ ਕੇ ਆਪਣਾ ਕੰਮ ਆਊਗਾ, ਫਿਰ ਕੀ ਹੈ?
ਇਹ ਹੱਥ ਖੜੇ ਕਰੀ ਬੈਠਾ ਹੈ ਕਿ ਤੁਸੀਂ ਮੈਂ 12 ਦੂੰਗਾ ਸੀਗਾ, 15 ਦੀ ਧੱਕੇ ਨਾਲ।
ਹੱਕ ਦੀ ਗੱਲ ਕਰ ਰਹੇ ਹਾਂ, ਤੁਹਾਡੀ ਬੱਚੀ ਨੂੰ ਮਿਲ ਜੂਗਾ, ਤੁਹਾਡੇ ਹੱਕ ਦੀ ਗੱਲ ਕਰ ਰਹੇ ਹਾਂ।
ਸਰ, ਮੈਂ ਵੀ ਬੱਚੀ ਬਾਰੇ ਹੀ ਸੋਚ ਰਿਹਾ ਜੀ।
ਪਤਾ ਕੀ ਹੈ, ਉਹ ਅੱਜ ਐਫਡੀ ਕਰਾਉਣਗੇ, ਉੱਤੇ ਇੰਟਰਸਟ ਪੈਣਾ ਹੈ।
ਮੈਂ ਤਾਂ ਹੋਰ ਕਰੋ ਜੀ, ਜੇ ਕਹਿੰਦੇ ਆ ਨਾ ਕਿ ਬੇਟੀ ਮੈਨੂੰ ਦੇ ਦਿਓ ਜੀ, 5 ਲਵੋ, 15 ਲਵੋ, ਇਹ ਦੱਸੋ ਆਪਾਂ ਕਿਆ ਲੈਣਾ ਜੀ?
ਨਹੀਂ, ਐ ਬੱਚੀ ਐ ਥੋੜੀ।
ਏਦਾਂ ਥੋੜ੍ਹਾ।
ਉਹ ਤਾਂ ਚਲੋ ਗੱਲ ਕਰੋ, ਉਹ ਤਾਂ ਹੋਈ ਨਾ ਸਰ, ਉਹ ਤਾਂ ਗੱਲ ਕਰਨੀ ਨਹੀਂ ਆਪਾਂ।
ਸੋਚ ਕੇ ਮੈਂ ਦੁਬਾਰਾ ਗਈ ਸੀ।
ਹਾਂ, ਚਲੋ ਉਹ ਤਾਂ ਬੇਟਾ ਹੁਣ ਨਿਬੜ ਗਈ ਗੱਲ ਆ, ਪੁਰਾਣੀ ਗੱਲ ਤਾਂ ਛੱਡੋ, ਹੁਣ ਤਾਂ ਆਪਾਂ ਰਾਜ਼ੀਨਾਮੇ।
Navjot Kaur, District and Sessions Judge and Member Secretary, Punjab State Legal Services Authority, ਤੁਹਾਡਾ ਸਾਰਿਆਂ ਦਾ ਚੌਥੀ ਨੈਸ਼ਨਲ ਲੋਕ ਅਦਾਲਤ, ਇਸ ਸਾਲ ਦੀ ਫੋਰਥ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਤੁਹਾਡੇ ਸਾਰਿਆਂ ਦਾ welcome ਕਰਦੀ ਹਾਂ। ਜਿਸ ਤਰ੍ਹਾਂ ਕਿ ਸਾਨੂੰ ਅੱਛੀ ਤਰ੍ਹਾਂ ਪਤਾ ਹੈ ਕਿ ਇਹ ਜਿਹੜੀਆਂ ਲੋਕ ਅਦਾਲਤਸ ਨੇ, ਅਸੀਂ all over the state of Punjab and all over India ਲਗਾਈਆਂ ਜਾਂਦੀਆਂ ਹਨ, ਜੋ ਕਿ ਨੈਸ਼ਨਲ ਲੀਗਲ ਸਰਵਿਸਿਜ਼ ਅਥਾਰਟੀ ਦੀ ਰਹਿਨੁਮਾਈ ਹੇਠ ਲਗਾਈਆਂ ਜਾਂਦੀਆਂ ਹਨ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇਸ ਚੌਥੀ ਲੋਕ ਅਦਾਲਤ ਦੇ ਵਿੱਚ ਅਸੀਂ all over the state of Punjab 411 benches constitute ਕੀਤੇ ਨੇ ਤੇ ਉਹ 411 ਬੈਂਚਸ ਆਲਮੋਸਟ 4.5 ਲੱਖ ਕੇਸਸ ਅੱਜ ਦੀ ਲੋਕ ਅਦਾਲਤ ਦੇ ਵਿੱਚ ਟੇਕ ਅਪ ਕਰਨਗੇ ਤੇ ਉਮੀਦ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਕੇਸਾਂ ਦਾ ਫੈਸਲਾ ਹੋਏਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਓ ਤੇ ਆਪਣੇ ਝਗੜਿਆਂ ਦਾ ਪੀਸਫੁਲੀ ਨਿਪਟਾਰਾ ਕਰਵਾਓ। ਤੇ ਇੱਕ ਗੱਲ ਮੈਂ ਹੋਰ ਦੱਸਣਾ ਚਾਹਾਂਗੀ ਕਿ ਜੋ ਕਿ ਸਾਡੀ ਥਰਡ ਨੈਸ਼ਨਲ ਲੋਕ ਅਦਾਲਤ ਇਸ ਤੋਂ ਪਹਿਲਾਂ ਹੋਈ ਸੀ, ਉਹਦੇ ਵਿੱਚ 5.18 ਲੱਖ ਕੇਸਸ ਟੇਕ ਅਪ ਹੋਏ ਸੀ ਤੇ ਸਕਸੈਸ ਰੇਟ ਇਹ ਸੀਗਾ ਕਿ 4.49 ਲੱਖ ਕੇਸਸ ਸੈਟਲ ਹੋਏ। ਇਸੇ ਤਰੀਕੇ ਦੇ ਨਾਲ ਜੋ ਉਸ ਤੋਂ ਪਹਿਲਾਂ ਸੈਕਿੰਡ ਨੈਸ਼ਨਲ ਲੋਕ ਅਦਾਲਤ ਸੀ ਇਸ ਸਾਲ ਦੀ, ਉਹਦੇ ਵਿੱਚ 5.48 lakh cases were taken up and 4.81 lakh cases were settled. And similarly, in the first National Lok Adalat of this year, we took up 4.37 lakh cases and decided 3.66 lakh cases. And I take pride in saying that ਅਸੀਂ ਲੋਕ ਅਦਾਲਤਾਂ ਦੇ ਵਿੱਚ 12 ਸਾਲ ਤੱਕ ਦੇ ਪੁਰਾਣੇ ਕੇਸਸ ਐਂਡ ਕਈ ਵਾਰੀ ਉਹਨਾਂ ਤੋਂ ਜ਼ਿਆਦਾ ਪੁਰਾਣੇ ਕੇਸਸ ਦਾ ਵੀ ਸ਼ਾਂਤੀਪੂਰਵਕ ਫੈਸਲਾ ਕਰਾਉਣ ਦਾ ਰਿਕਾਰਡ ਰੱਖਦੇ ਹਾਂ। ਸੋ ਇਸ ਨਾਲ ਮੈਂ ਸਾਰਿਆਂ ਦਾ thanks ਕਰਦੀ ਹਾਂ ਤੇ ਉਮੀਦ ਕਰਦੀ ਹਾਂ ਕਿ ਇਸ ਨੈਸ਼ਨਲ ਲੋਕ ਅਦਾਲਤ ਦਾ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਹੋਏਗਾ।
ਕਿੰਨਾ ਫਾਇਦਾ ਲੋਕਾਂ ਨੂੰ ਤੁਹਾਨੂੰ ਲੱਗਦਾ ਵੀ ਹੋਇਆ, ਕਿੰਨਾ ਪੈਂਡੈਂਸੀ ਘਟੀ ਹੈ, ਕਿਵੇਂ ਫਰਕ ਰਿਹਾ?
ਜਿਸ ਤਰੀਕੇ ਦੇ ਨਾਲ ਮੈਂ ਤੁਹਾਨੂੰ ਦੱਸਿਆ ਕਿ ਪਿਛਲੀ ਲੋਕ ਅਦਾਲਤ ਦੇ ਵਿੱਚ 4.49 ਲੱਖ ਕੇਸਸ ਦਾ ਨਿਪਟਾਰਾ ਹੋਇਆ, ਸੋ ਐਨੇ ਲੋਕ, ਇਸ ਤੋਂ ਜ਼ਿਆਦਾ ਲੋਕਾਂ ਨੂੰ ਫਾਇਦਾ ਹੋਇਆ ਹੈ। ਜੇ ਐਨੇ ਕੇਸਸ ਦਾ ਫੈਸਲਾ ਹੋਇਆ ਹੈ ਤੇ ਅੰਡਰਸਟੈਂਡਿੰਗ ਵਾਲੀ ਗੱਲ ਹੈ ਕਿ ਵੀ ਅੰਡਰਸਟੈਂਡੇਬਲੀ ਇਸ ਤੋਂ ਜ਼ਿਆਦਾ ਲੋਕਾਂ ਨੂੰ ਦਾ ਫਾਇਦਾ ਹੋਇਆ ਹੈ। ਤੇ ਇਸ ਨੈਸ਼ਨਲ ਲੋਕ ਅਦਾਲਤ ਦੇ ਵਿੱਚ ਪਿਛਲੇ ਵਾਲੇ ਨਾਲੋਂ ਜ਼ਿਆਦਾ ਹੀ ਉਮੀਦ ਰੱਖਦੇ ਹਾਂ ਕਿ ਕੇਸਸ ਦਾ ਫੈਸਲਾ ਹੋਵੇਗਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਜੋ ਕਿ ਮੈਂ ਲਿਮਿਟਿਡ ਵਰਡਸ ਕਹਿਣਾ ਚਾਹਾਂਗੀ ਕਿ ਅਦਾਲਤਾਂ ਦੇ ਵਿੱਚ ਕੇਸਸ ਕਦੀ ਨਹੀਂ ਮੁੱਕਦੇ, ਜਿਸ ਤਰੀਕੇ ਦੇ ਨਾਲ ਖੂਹ ਦੇ ਵਿੱਚ ਕਦੀ ਪਾਣੀ ਨਹੀਂ ਮੁੱਕਿਆ। ਤੇ ਅਦਾਲਤਾਂ ਨੇ ਤਾਂ ਕੇਸਾਂ ਦੇ ਫੈਸਲੇ ਕਰਦੇ ਜਾਣੇ ਆ, ਐਂਡ ਅਦਾਲਤਾਂ ਦੇ ਵਿੱਚ ਕੇਸਾਂ ਦੇ ਫੈਸਲੇ ਹੁੰਦੇ ਨੇ, ਜਿੱਥੇ ਕਿ ਲੋਕ ਅਦਾਲਤ ਦੇ ਵਿੱਚ ਲੋਕ ਆਪਣੇ ਝਗੜਿਆਂ ਦੇ ਫੈਸਲੇ ਕਰਦੇ ਆ। ਤੇ ਜਦੋਂ ਝਗੜਾ ਖਤਮ ਹੋ ਜਾਂਦਾ ਹੈ, ਉਸ ਤੋਂ ਵੱਡੀ ਕੋਈ ਸਬੱਬ ਦੀ ਗੱਲ ਨਹੀਂ।
ਸੌਹਾਰਦ ਵਧਿਆ ਅੱਗੇ ਨਾਲੋਂ?
ਹਾਂਜੀ, ਬਿਲਕੁਲ, exactly.
In your words.
I didn't get it. ਬਿਲਕੁਲ, ਦੈਟ ਜਦੋਂ ਲੋਕ ਪੀਸਫੁਲੀ ਆਪਣੇ ਕੇਸਸ ਦੀ ਸੈਟਲਮੈਂਟ ਕਰਦੇ ਆ, ਨਾ ਕਿ ਸਿਰਫ ਝਗੜੇ ਨੂੰ ਮੁਕਾਉਂਦੇ ਆ, ਉਹਨਾਂ ਦੇ ਅੰਦਰ ਦੇ ਵਿੱਚ ਜਿਹੜੇ ਇੱਕ ਦੂਜੇ ਦੇ ਲਈ ਮਨਮੁਟਾਵ ਹੁੰਦੇ ਨੇ, ਮੈਲ ਹੁੰਦੀ ਹੈ, ਉਹ ਵੀ ਸਾਰੀ ਖਤਮ ਹੋ ਜਾਂਦੀ ਹੈ। ਸੋ ਇਸ ਤੋਂ ਜਨਰਲ ਇੱਕ ਪੀਸ ਦਾ ਮਾਹੌਲ ਹੈ ਜਿਹੜਾ ਉਹ ਕ੍ਰੀਏਟ ਹੁੰਦਾ ਹੈ ਤੇ ਝਗੜਾ ਮੁੱਕ ਜਾਂਦਾ ਹੈ ਐਂਡ ਸ਼ਾਂਤੀ ਪ੍ਰਵੇਲ ਕਰਦੀ ਹੈ।
United the couples also.
Yes, ਬਹੁਤ। ਇਨ ਫੈਕਟ ਜਿਹੜੀ ਫੈਮਿਲੀ ਕੋਰਟਸ ਨੇ, ਸਭ ਤੋਂ ਜ਼ਿਆਦਾ ਸਕਸੈਸ ਰੇਟ ਸਾਨੂੰ ਫੈਮਿਲੀ ਕੋਰਟਸ ਦੇ ਵਿੱਚ ਮਿਲਦਾ ਹੈ, ਚੈੱਕ ਬਾਉਂਸ ਵਾਲੇ ਕੇਸਸ 'ਚ ਮਿਲਦਾ ਹੈ। ਐਂਡ ਜਿੱਦਾਂ ਅੱਜ ਦਾ ਹੀ ਐਗਜ਼ਾਮਪਲ ਹੈ, ਤੇ ਹੁਣ ਤੱਕ ਫੈਮਿਲੀ ਕੋਰਟ ਨੇ ਜਿੰਨੇ ਵੀ ਕੇਸਸ ਲੋਕ ਅਦਾਲਤ 'ਚ ਟੇਕ ਅਪ ਕੀਤੇ, ਮੋਰ ਦੈਨ 10 ਕਪਲਸ ਤਾਂ ਅੱਜ ਹੀ ਯੂਨਾਈਟ ਹੋ ਕੇ ਆਪਣੇ ਘਰਾਂ ਨੂੰ ਚਲੇ ਗਏ। So that is the success of the Lok
ਜੀ, ਮੈਂ ਗੁੱਡ ਮਾਰਨਿੰਗ ਜੀ, ਗੁੱਡ ਆਫਟਰਨੂਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਹੈ ਸੁਰਭੀ ਪ੍ਰਾਸ਼ਰ, ਮੈਂ ਹਾਂ Chief Judicial Magistrate cum Secretary, District Legal Service Authority, SAS Nagar। ਅੱਜ ਸਾਡੀ ਸਾਲ ਦੀ ਲਾਸਟ ਲੋਕ ਅਦਾਲਤ ਸੀ, ਚੌਥੀ ਲੋਕ ਅਦਾਲਤ ਸੀ ਤੇ ਐਤਕੀ 24,000 ਪਲੱਸ ਕੇਸ ਇੰਸਟੀਟਿਊਟ ਹੋਏ ਆ ਸਾਡੀ ਲੋਕ ਅਦਾਲਤ ਵਿੱਚ, ਤਾਂ ਉਮੀਦ ਹੈ ਇਹਦੇ ਨੇੜੇ ਨੇੜੇ ਹੀ ਡਿਸਪੋਜ਼ਲ ਹੋਏਗੀ। ਤਾਂ ਸਾਡੇ ਇਸ ਵਾਰੀ ਪੂਰੇ ਜ਼ਿਲ੍ਹੇ ਮੁਹਾਲੀ, ਖਰੜ ਤੇ ਡੇਰਾਬੱਸੀ ਦੇ ਕੁਝ 25 ਬੈਂਚ ਲੱਗੇ ਹੈ ਕੁੱਲ ਮਿਲਾ। ਮੁਹਾਲੀ ਦੇ ਜੇ ਅਸੀਂ ਕਰੀਏ ਗੱਲ ਤਾਂ 19 ਬੈਂਚ ਮੁਹਾਲੀ ਦੇ ਲੱਗੇ ਹੈ, ਤੇ ਤਿੰਨ ਖਰੜ 'ਚ ਲੱਗੇ ਹੈ, ਤਾਂ ਤਿੰਨ ਡੇਰਾਬੱਸੀ 'ਚ ਲੱਗੇ ਹੈ ਬੈਂਚਸ। ਸੋ ਟੋਟਲ 25 ਬੈਂਚਸ ਲੱਗੇ ਹੈ ਸਾਡੇ ਲੋਕ ਅਦਾਲਤ ਦੀ ਕੇਸਿਸ ਦੀ ਡਿਸਪੋਜ਼ਲ ਵਾਸਤੇ।
ਕਿਹੜੇ ਕਿਹੜੇ ਕੇਸਿਸ ਹੈਗੇ ਤੇ ਅੱਜ ਮੈਡਮ ਆਏ?
ਹਾਂਜੀ, ਅੱਜ ਸਾਡੇ member secretary madam Navjot Kaur, member secretary PALSA, Punjab State Legal Service Authority, ਉਹ ਵੀ ਸ਼ਾਮਿਲ ਹੋਈ ਸੀਗੇ ਲੋਕ ਅਦਾਲਤ ਵਿੱਚ। ਉਹਨਾਂ ਨੇ ਕਾਫੀ ਰਾਜ਼ੀਨਾਮੇ ਕਰਵਾਏ, ਸਪੈਸ਼ਲੀ ਫੈਮਿਲੀ ਕੋਰਟ ਦੇ ਦਾਅਵਿਆਂ 'ਚ, ਤੇ ਅਰਾਊਂਡ 10 ਕਪਲਸ ਖੁਸ਼ੀ-ਖੁਸ਼ੀ ਆਪਣੇ ਘਰ ਗਏ ਹੈ ਇਕੱਠੇ। ਤੇ ਸਾਡੇ ਕੋਲ ਸੈਸ਼ਨ ਜੱਜ ਸਾਹਿਬ, ਚੇਅਰਪਰਸਨ ਸਾਹਿਬ ਮਿਸਟਰ ਅਤੁਲ ਖਸਾਨਾ ਜੱਜ ਸਾਹਿਬ, ਉਹਨਾਂ ਨੇ ਵੀ ਬਹੁਤ ਜ਼ਿਆਦਾ ਪਾਰਟੀਆਂ ਨੂੰ ਸੁਜੈਸ਼ਨ ਦਿੱਤੀ ਹੈ, ਐਡਵਾਈਸ ਦਿੱਤੀ ਹੈ, ਤਾਂ ਜਿਹਦੇ ਨਾਲ ਕਾਫੀ ਕੇਸਾਂ ਦਾ ਨਿਪਟਾਰਾ ਹੋ ਗਿਆ।
ਕਿਹੜੇ ਕਿਹੜੇ ਕੇਸ ਮੇਨ ਸੀ ਅੱਜ ਟਾਈਪਸ?
ਮੈਟਰੀਮੋਨੀਅਲ ਕੇਸ ਸੀਗੇ ਦੋਨੋਂ, ਦੀਵਾਨੀ ਤੇ ਫੌਜਦਾਰੀ ਕੇਸ ਸੀਗੇ, ਪਰ ਜ਼ਿਆਦਾ ਇਸ ਵਾਰੀ ਸਾਡੇ ਕੋਲ ਦੀਵਾਨੀ ਕੇਸ ਆਏ ਸੀਗੇ ਤੇ ਚੈੱਕ ਬਾਉਂਸਿੰਗ ਕੇਸਿਸ ਵੀ ਸੀਗੇ। ਤਾਂ ਦੋਨੋਂ ਹੀ ਕੇਸਿਸ ਵਿੱਚ ਬਹੁਤ ਅੱਛਾ ਡਿਸਪੋਜ਼ਲ ਹੋਇਆ।
ਵਧੀਆ, ਸਕਸੈਸਫੁਲ?
ਹਾਂਜੀ, ਸਾਡੀ ਲੋਕ ਅਦਾਲਤ ਬਹੁਤ ਸਕਸੈਸਫੁਲ ਰਹੀ ਹੈ। ਅਸੀਂ ਉਮੀਦ ਕਰਦੇ ਹਾਂ ਕਿ ਅਗਲੇ ਸਾਲ ਦੀ ਵੀ ਲੋਕ ਅਦਾਲਤ ਦਾ ਸਕਸੈਸ ਰੇਟ ਇਸ ਤੋਂ ਅੱਛਾ ਹੀ ਹੋਵੇ।
ਮੇਰਾ ਨਾਮ ਗੁਰਮੇਲ ਸਿੰਘ ਪਾਵਲਾ ਹੈ ਜੀ, ਸਾਬਕਾ ਐਮਸੀ ਚਨਾਲੋ ਤੋਂ, ਕੁਰਾਲੀ ਤੋਂ। ਤੇ ਅੱਜ ਅਸੀਂ ਲੋਕ ਅਦਾਲਤ 'ਚ ਆਏ ਸੀ। ਸਾਡੇ ਆਪਣੇ ਘਰ ਦੇ, ਆਪਣੇ ਪਿੰਡ ਚਨਾਲੋ ਤੋਂ ਦੋ ਪਰਿਵਾਰਾਂ ਦੇ ਅਸੀਂ ਸਾਰਾ ਰਲ ਮਿਲ ਕੇ ਸਮਝੌਤਾ ਹੋਇਆ ਕਿ ਜਿਹਦਾ ਲੋਕ ਅਦਾਲਤ 'ਚ ਕੇਸ ਲੱਗਿਆ ਸੀ ਅੱਜ। ਤੇ ਇਹ ਜਿਹੜੇ ਲੋਕ ਅਦਾਲਤ ਹੈ ਜੀ, ਇਹ ਮਤਲਬ ਸਰਕਾਰ ਨੇ ਜੋ ਉਪਰਾਲਾ ਕੀਤਾ, ਜੋ ਮਤਲਬ ਆਪਣੇ ਸੁਪਰੀਮ ਕੋਰਟ ਦੀ ਤੇ ਹਾਈ ਕੋਰਟ ਦੀ ਰੂਲਿੰਗ ਦੇ ਨਾਲ ਇਹ ਚੀਜ਼ਾਂ ਮਤਲਬ ਇਹਨਾਂ ਨੇ ਲਾਗੂ ਕੀਤੀਆਂ, ਤਾਂ ਇਹ ਅਸੀਂ ਬਹੁਤ ਵਧੀਆ ਇਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਇਹਨਾਂ ਨੇ ਬਹੁਤ ਹਰ ਚੀਜ਼ਾਂ ਦਾ ਕਰੇ। ਇਸ ਲੋਕ ਅਦਾਲਤ 'ਚ ਇਹ ਫਾਇਦਾ ਹੈ ਕਿ ਨਾ ਇਹ 'ਚ ਅਪੀਲ ਹੈ, ਨਾ ਦਲੀਲ ਹੈ। ਇਸ ਕਰਕੇ ਇਹ ਜਿੰਨੇ ਵੀ ਹੈ ਜਾਂ ਜਿਹੜਾ ਲੌਂਗ ਰਨ ਜਿਹੜੇ 25-30 ਸਾਲਾਂ ਦੇ ਕੇਸ ਜਿਹੜੇ ਚੱਲਦੇ ਲੋਕਾਂ ਦੇ, ਇੱਥੇ ਖਤਮ ਹੁੰਦੇ ਨੇ। ਤੇ ਇਹ ਬਹੁਤ ਇਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਤੇ ਕੋਰਟ ਫੀਸ ਬਚਦੀ ਹੈ, ਖਰਚਾ ਬਚਦਾ ਲੋਕਾਂ ਦੇ, ਰੋਜ਼ ਧੱਕੇ ਖਾਂਦੇ, ਰੋਜ਼ ਤੋਂ ਧੱਕੇ ਖਾਂਦੇ, ਟਾਈਮ ਬਚਦਾ ਹੈ, ਬਚਦਾ ਹੈ। ਤੇ ਇਹ ਵੱਲੋਂ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੇ thanks ਕਰਦੇ ਹਾਂ ਸਾਰੇ ਚੀਜ਼ਾਂ ਦਾ ਜਿਨ੍ਹਾਂ ਨੇ ਇਹ ਚੀਜ਼ਾਂ ਸਾਰੀਆਂ ਲਾਗੂ ਕਰਾਈਆਂ। ਹਾਂਜੀ, thank you sir.
ਮੇਰਾ ਨਾਮ ਹਰਜੀਤ ਸਿੰਘ ਹੈ ਜੀ, ਪਿੰਡ ਚਨਾਲਾ ਤੋਂ ਜੀ। ਸਾਡਾ ਲੋਕ ਅਦਾਲਤ 'ਚ ਫੈਸਲਾ ਹੋਇਆ ਜੀ, ਸਮਝੌਤਾ ਹੋ ਗਿਆ ਸਾਡਾ। ਘੱਟੋ ਘੱਟ ਸਾਡਾ 25 ਸਾਲ, 26 ਸਾਲ ਤੋਂ ਕੇਸ ਚੱਲ ਰਿਹਾ, ਮਤਲਬ ਹੁਣ ਲੋਕ ਅਦਾਲਤ ਜਾ ਕੇ ਨਿਬੜ ਗਿਆ। ਹਾਂਜੀ।
ਕੋਰਟ ਫੀਸ ਬਚੀ?
ਹਾਂਜੀ, ਕੋਰਟ ਫੀਸ ਬਚ ਗਈ।
ਫਾਇਦਾ?
ਫਾਇਦਾ ਜੀ, ਟਾਈਮ ਦੀ ਬੱਚਤ ਹੈ ਜੀ।